ਅਗਰ ਕਿਸੇ ਭਰਾ ਨੇ ਪੱਚੀ ਸੌ ਏਰੀਆ ਦੀ ਕੋਠੀ ਬਣਾਉਣੀ ਹੋਵੇ, ਡਿਜ਼ਾਈਨ ਵੀ ਬਹੁਤ ਸੋਹਣਾ।
ਇਹ ਚਾਲੀ ਬਾਈ ਅਠੱਤੀ ਦਾ ਏਰੀਆ ਬਈ ਆਪਣਾ।
ਠੀਕ ਹੈ, ਪੰਦਰਾਂ ਸੌ ਬਣ ਗਿਆ ਹਨਾ?
ਹਾਂ ਵੀ ਪੰਦਰਾਂ ਸੌ ਬਣ ਗਿਆ, ਹਜ਼ਾਰ ਦੇ ਕਰੀਬ ਉੱਪਰ।
ਤੇ ਉੱਪਰ ਵਾਲਾ ਬਾਈ?
ਟਾਈਮ ਬਈ ਮੰਨ ਲਾ ਛੁੱਟੀ ਤੁਹਾਨੂੰ ਘੱਟ ਹੀ ਮਿਲਦੀ ਆਪਾਂ ਨੂੰ ਨਾ।
ਹਾਂਜੀ ਹਾਂਜੀ,
ਮੰਨ ਕੇ ਜਿਵੇਂ ਲੱਕੜ ਦਾ ਕੰਮ ਵੀ ਆਪਾਂ ਬਾਈ ਦੀ ਰਾਏ ਨਾਲ ਹੀ ਕੀਤਾ। ਸਭ ਤੋਂ ਪਹਿਲਾਂ ਵੀ ਦੇਖੋ, ਜਿਵੇਂ ਆਪਾਂ ਬਾਈ ਦੀ ਰਾਏ ਨਾਲ ਟਾਇਲ ਲੈ ਕੇ ਆਏਂਗੇ, ਇਹ ਰਾਮਪੁਰੇ ਤੋਂ ਗੋਰਾ ਟਾਇਲ ਵਾਲਿਆਂ ਤੋਂ ਲੈ ਕੇ ਆਏ ਟਾਇਲ ਆਪਾਂ।
ਠੀਕ ਹੈ ਜੀ।
ਬਈ ਮੋਰਿੰਡੇ ਦੀ ਲੱਕੜ ਲਾਈ ਹੈ ਸਾਰੀ, ਤੇ ਬਾਕੀ ਫਿਨੋਲੈਕਸ ਦੀ ਤਾਂ ਪਾਈਪ ਲਾਈ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਬਾਈ।
ਬਾਕੀ ਪਲੰਬਰ ਦਾ ਜਿਹੜਾ ਟੂਟੀਆਂ ਦਾ ਸਮਾਨ ਹੋ ਗਿਆ, ਟੈਂਕੀ ਵਗੈਰਾ ਹਨਾ, ਸਾਰੀ ਕੰਪਨੀ ਦੀ ਲਾਈ ਬਈ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਸਾਢੇ ਚੌਦਾਂ ਸੌ ਸਕੁਅਰ ਫੁੱਟ ਏਰੀਆ ਬਣਦਾ। ਆਪਾਂ ਕੋਠੀ ਲੈ ਕੇ ਆਏ ਬਹੁਤ ਸੋਹਣੀ ਲੁੱਕ ਦੀ, ਤੇ ਇਹਦੇ ਵਿੱਚ ਜੋ ਬਾਈ ਹੋਰਾਂ ਨੇ ਕੰਮਕਾਰ ਕੀਤਾ ਹੋਇਆ, ਜਿਵੇਂ ਕਿ ਪਲੰਬਰ ਦਾ ਕੰਮ ਕਹਿ ਦਈਏ ਆਪਾਂ, ਜੋੜੀਆਂ ਦਾ ਕੰਮ ਹੋ ਗਿਆ, ਪੱਥਰ ਦਾ ਟਾਇਲ ਦਾ ਕੰਮ ਹੋ ਗਿਆ ਜੀ, ਟੋਟਲੀ ਕੰਮ ਹੋਇਆ ਹੋਇਆ। ਤੇ ਬਾਈ ਪਲੰਬਰ ਆਪਣੇ ਨਾਲ ਹੈ ਤੇ ਬਾਈ ਆਪਣੇ ਨਾਲ ਮੌਜੂਦ ਨੇਗੇ ਜਿਨ੍ਹਾਂ ਦੀ ਕੋਠੀ ਹੈ, ਮਾਲਕ ਨੇ ਬਾਈ ਹੋਰੀ, ਆਰਮੀ 'ਚ ਸਰਵਿਸਮੈਨ ਨੇ ਬਾਈ ਹੋਰੀ, ਆਰਮੀ 'ਚ ਸਰਵਿਸ ਕਰਦੇ ਆ ਜੀ। ਤੇ ਸਾਰੀ ਗੱਲਬਾਤ ਆਪਾਂ ਬਾਈ ਹੋਰਾਂ ਨਾਲ ਕਰਾਂਗੇ। ਕੋਠੀ ਆਪਾਂ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ, ਇਹਨਾਂ ਬਾਈ ਹੋਰਾਂ ਦੇ ਕੰਮ ਬਾਰੇ ਵੀ ਆਪਾਂ ਬਾਈ ਹੋਰਾਂ ਤੋਂ ਜਾਣਾਂਗੇ ਕਿੱਦਾਂ ਦਾ ਤੁਹਾਨੂੰ ਲੱਗਿਆ ਐਕਸਪੀਰੀਅੰਸ ਭਰਾ ਹੋਰਾਂ ਦਾ। ਬਾਈ ਜੀ ਆਪਣਾ ਨਾਮ ਤੇ ਆਪਣਾ ਪਿੰਡ ਤੇ ਜ਼ਿਲ੍ਹਾ ਜ਼ਰੂਰ ਦੱਸੋ ਜੀ, ਆਪਾਂ ਕਿੱਥੇ ਖੜੇ ਆ?
ਵੀ ਨਾਮ ਮੇਰਾ ਕੁਲਵਿੰਦਰ ਸਿੰਘ ਹੈ, ਛੋਟੇ ਗੁਰਨਿਆਵਾ ਪਿੰਡ ਹੈ ਬਈ, ਤੇ ਜ਼ਿਲ੍ਹਾ ਮਾਨਸਾ ਵੀਰ ਆਪਣਾ।
ਹਾਂਜੀ, ਠੀਕ ਹੈ ਬਾਈ। ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਆ ਜੀ। ਬਾਈ ਹੋਰੀ ਆਰਮੀ 'ਚ ਨੇਗੇ। ਤੇ ਬਾਈ ਇੱਕ ਚੀਜ਼ ਜ਼ਰੂਰ ਦੱਸੋ ਜੀ, ਆਪਣੀ ਕੋਠੀ ਦੀ ਚੌੜਾਈ ਜ਼ਰੂਰ ਦੱਸੋ ਜੀ ਕਿੰਨੀ ਹੈਗੀ ਇਹਦੀ ਕੋਠੀ, ਕੋਠੀ ਦਾ ਏਰੀਆ?
ਬਈ ਚਾਲੀ ਬਾਈ ਅਠੱਤੀ ਦੀ ਹੈ ਬਈ ਇਹ, ਚੌੜਾਈ ਚਾਲੀ ਹੈ ਤੇ ਇੱਧਰ ਨੂੰ ਆਪਣਾ ਅਠੱਤੀ ਹੋ ਗਈ ਹੈ।
ਚਾਲੀ ਬਾਈ ਅਠੱਤੀ। ਠੀਕ ਹੈ, ਠੀਕ ਹੈ। ਤੇ ਅਠੱਤੀ ਬਾਈ ਚਾਲੀ ਦੀ ਲੰਬਾਈ ਤੇ ਚੌੜਾਈ ਆ ਗਈ, ਕਹਿਣ ਦਾ ਮਤਲਬ ਵੀ ਪੰਦਰਾਂ ਸੌ ਏਰੀਆ ਬਣਦਾ। ਥੱਲੇ ਦਿਖਾਵਾਂਗੇ ਕੋਠੀ, ਟੋਟਲ ਏਰੀਆ ਬਾਈ ਥੱਲੇ ਇੰਨਾ ਕੁ ਬਣ। ਆ ਜਾਓ ਬਾਈ ਆਪਾਂ ਚੱਲ ਕੇ ਦਿਖਾਉਣੇ ਆ। ਭਰਾ ਹੋਰਾਂ ਨੇ ਕੀਤਾ ਜੀ ਇਹਦੇ ਚ ਪਲੰਬਰ ਦਾ ਕੰਮ, ਤੇ ਜੋ ਵੀ ਬਾਈ ਹੋਰਾਂ ਨੇ ਸੁਜੈਸ਼ਨ ਦਿੱਤੀ ਆਪਣੀ, ਕਿਉਂਕਿ ਇਹ ਬਾਈ ਹੋਰੀ ਰੋਜ਼ ਕੋਠੀਆਂ 'ਚ ਕੰਮ ਕਰਦੇ ਆ। ਤੇ ਬਾਈ ਆਪਣਾ ਨਾਮ ਵੀ ਦੱਸ ਦਿਓ ਤੇ ਆਪਣਾ ਕਿੰਨੇ ਕੁ ਸਾਲਾਂ ਦਾ ਐਕਸਪੀਰੀਅੰਸ ਹੈ ਕੰਮ ਦਾ?
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ।
ਠੀਕ ਹੈ ਬਾਈ। ਤੇ ਪਲੰਬਰ ਦਾ ਕੰਮ ਕਰਦੇ ਹੋ?
ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ ਜੀ, ਪਲੰਬਰ ਦਾ ਕੰਮ ਕਰਦੇ ਨੂੰ।
ਠੀਕ ਹੈ ਬਾਈ। ਤੇ ਬਾਈ ਹੋਰਾਂ ਨੇ ਵੀ ਕੰਮ ਤੁਹਾਡੇ ਤੋਂ ਤੁਹਾਡਾ ਤਜਰਬਾ ਦੇਖ ਕੇ ਕਰਾਇਆ ਹੋਣਾ ਨਾ ਬਾਈ, ਵੀ ਜੇ ਸੋਹਣਾ ਕੰਮ ਕਰਦਾ ਬੰਦੇ ਨੂੰ ਐਕਸਪੀਰੀਅੰਸ ਹੋ ਗਿਆ ਹੋਵੇ, ਕਾਫੀ ਟਾਈਮ ਦਾ ਕੰਮ ਕਰਦਾ ਹੋਵੇ, ਤਾਂ ਆਪਾਂ ਨੂੰ ਐਂ ਲੱਗਦਾ ਵੀ ਇਹਨੇ ਆਪਣੇ ਕੰਮ ਦੇ ਵਿੱਚ ਕਮੀ ਨਹੀਂ ਛੱਡਣੀ ਕੋਈ।
ਹਾਂ, ਤਜਰਬਾ ਦੇ ਕੇ। ਹਾਂਜੀ।
ਠੀਕ ਹੈ ਬਾਈ, ਆਪਾਂ ਕੋਠੀ ਦਿਖਾਉਣੇ ਬਾਈ ਅੰਦਰ ਤੋਂ। ਤੇ ਬਾਈ ਇੱਧਰੋਂ ਦਿਖਾ ਦਿਓ, ਦੋ ਪਾਸੋਂ ਲੁੱਕ ਦਿੱਤੀ ਹੈ ਜੀ ਕੋਠੀ ਨੂੰ, ਫਰੰਟ ਲੁੱਕ। ਆ ਜਾਓ ਬਾਈ ਅੰਦਰ ਚੱਲੀਏ। ਤੇ ਇਹਦੇ 'ਚ ਬਾਈ ਕੰਮ ਸਾਰਾ ਹੋਇਆ ਹੋਇਆ ਨਾ ਲਗਭਗ, ਤੇ ਰੰਗ ਵਗੈਰਾ ਦਾ ਤੇ ਡਾਊਨ ਸੀਲਿੰਗ ਇਹ ਰਹਿ ਗਈ, ਤੇ ਲਾਈਟ ਵਗੈਰਾ ਵੀ ਚੱਲੀ ਜਾਂਦੀ ਹੈ, ਤੇ ਜੋੜੀਆਂ ਦਾ ਵੀ ਹੋਇਆ।
ਇਹ ਹੈਗਾ ਜੀ।
ਤੇ ਬਾਈ ਇੱਕ ਚੀਜ਼ ਜ਼ਰੂਰ ਦੱਸੋ ਜੀ, ਬਾਈ ਹੋਰਾਂ ਨੇ ਜਿਵੇਂ ਤੁਹਾਡਾ ਐਕਸਪੀਰੀਅੰਸ ਦੇਖ ਕੇ ਕੰਮ ਕਰਵਾਇਆ ਤੁਹਾਡੇ ਤੋਂ ਹਨਾ, ਪਲੰਬਰ ਦਾ ਕੰਮ ਹੈ ਨਾ ਕੋਠੇ ਵਿੱਚ ਬਹੁਤ ਮੇਨ ਹੁੰਦਾ, ਕਈ ਵਾਰੀ ਲੀਕਿੰਗ ਸ਼ੇਕਿੰਗ ਸਾਰਾ ਧਿਆਨ ਰੱਖਣਾ ਪੈਂਦਾ ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਜ਼ਰੂਰ ਜੀ।
ਤੇ ਬਾਈ ਸਟਾਰਟਿੰਗ ਦੇ ਵਿੱਚ ਆਪਾਂ ਜਿਹੜਾ ਕੰਮ ਹੁੰਦਾ, ਜਿਵੇਂ ਟਾਇਲ ਲੱਗਣੀ ਸ਼ੁਰੂ ਹੋ ਜਾਂਦੀ ਹੈ, ਤੇ ਉਦੋਂ ਬਾਅਦ ਜੋੜੀਆਂ ਦਾ ਕੰਮ ਹੁੰਦਾ ਹੁੰਦਾ, ਤੁਹਾਡਾ ਨਾਲ ਕੰਮ ਚੱਲੀ ਜਾਂਦਾ ਰਹਿੰਦਾ ਪਲੰਬਰ ਦਾ ਵੀ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਹੋਰਾਂ ਨੇ ਤੁਸੀਂ ਕੀ ਕੀ ਪ੍ਰੈਫਰ ਕੀਤਾ ਇਹਦੇ 'ਚ ਕੋਠੀ ਦੇ ਵਿੱਚ?
ਬਾਈ ਨੂੰ ਮੈਂ ਲੱਕੜ ਦਾ ਕੰਮ ਇਹ ਵੀ ਆਪਣੀ ਮਰਜ਼ੀ ਨਾਲ ਕਰਾਇਆ ਬਾਈ ਨੇ, ਮੈਂ ਰਾਏ ਦਿੱਤੀ।
ਠੀਕ ਹੈ, ਵੀ ਜਿਹੜੇ ਮਿਸਤਰੀ ਤੋਂ ਕਵਾਂਗੇ ਬਾਈ ਉਹਨਾਂ ਤੋਂ ਕਰਵਾ ਲਿਓ ਹਨਾ।
ਹਾਂ ਜੀ, ਉਹ ਤੋਂ ਕਰਵਾ ਲਿਆ। ਟਾਇਲ ਬਾਰੇ ਵੀ ਦੱਸਿਆ ਸੀ ਇਹਨਾਂ ਨੂੰ ਵੀ ਟਾਇਲ ਆਪਾਂ ਨੇ ਉੱਥੋਂ ਗੋਰਾ ਟਾਇਲ ਵਾਲੇ ਤੋਂ ਲੈ ਕੇ ਆਉਣੀ ਹੈਗੀ।
ਠੀਕ ਹੈ ਬਾਈ, ਠੀਕ ਹੈ।
ਠੀਕ ਆ ਬਾਈ, ਉੱਥੋਂ ਲੈ ਕੇ ਆਇਆ ਆਹ।
ਤੇ ਬਾਈ ਕਹਿਣ ਦਾ ਮਤਲਬ ਵੀ ਤੁਹਾਡੀ ਕੋਠੀ ਦੇ ਵਿੱਚ ਬਾਈ ਉਹਨਾਂ ਨੇ ਰਾਇ ਲਈ ਹੈ, ਮੰਨੀ ਹੈ ਗੱਲ ਵੀ ਤੁਸੀਂ ਬਾਈ ਇਹ ਤਜਰਬਾ ਤੁਹਾਨੂੰ ਚੌਦਾਂ ਪੰਦਰਾਂ ਸਾਲ ਦਾ ਕੋਠੀਆਂ 'ਚ ਕੰਮ ਕਰਦੇ ਨੂੰ, ਤਾਂ ਜਿੱਥੋਂ ਤੁਸੀਂ ਪ੍ਰੈਫਰ ਕਰੋਗੇ ਆਪਾਂ ਉੱਥੋਂ ਹੀ ਸਮਾਨ ਲਿਆਉਣਾ ਤੇ ਉਸੇ ਮਿਸਤਰੀ ਤੋਂ ਹੀ ਕੰਮ ਕਰਾਉਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ
ਹਾਂਜੀ, ਪਲੰਬਰ ਦਾ ਸਮਾਨ ਵੀ ਸਾਰਾ ਆਪਣੇ ਤੇ ਰਾਏ ਨਾਲ ਹੀ ਲੈ ਕੇ ਆਏ ਨੇਗੇ।
ਠੀਕ ਹੈ, ਠੀਕ ਹੈ ਬਾਈ। ਨਾਲ ਦੀ ਨਾਲ ਡਿਜ਼ਾਈਨ ਦੱਸੀ ਚੱਲੀਏ ਆਪਾਂ। ਇਧਰੋਂ ਆ ਗਿਆ ਡਰਾਇੰਗ ਰੂਮ ਬਾਈ ਹਨਾ, ਤੇ ਬਾਈ ਕੋਠੀ ਦਾ ਏਰੀਆ ਖੁੱਲਾ ਵੀ ਕਾਫੀ ਹੈ, ਖੇਤ ਦੇ ਵਿੱਚ ਬਣੀ ਹੈ, ਕਾਫੀ ਖੁੱਲੀ ਤੇ ਰੋਸ਼ਨੀ ਬਹੁਤ ਪੈਂਦੀ ਹੈ ਕੋਠੀ ਦੇ ਵਿੱਚ।
ਡਰਾਇੰਗ ਰੂਮ ਆ ਜੀ, ਹਾਂਜੀ।
ਤੇ ਆਪਾਂ ਚੱਲ ਕੇ ਤੁਹਾਨੂੰ ਦਿਖਾਈ ਜਾਂਦੇ ਹਾਂ। ਆਜੋ ਬਾਈ। ਜਿਵੇਂ ਬਾਈ ਹੁਣ ਕਹਿਣ ਦਾ ਮਤਲਬ ਸਾਰੇ ਕਾਸੇ 'ਚ ਬਾਈ ਹੋਰੇ ਤੁਹਾਡੀ ਰਾਏ ਲਈ ਗਿਆ। ਹੁਣ ਇਹਦੇ 'ਚ ਬਾਈ ਮੇਨ ਚੀਜ਼ ਆ ਜਾਂਦੀ ਹੈ ਪਲੰਬਰ ਦੇ ਕੰਮ ਦੇ ਵਿੱਚ ਫਿਟਿੰਗ ਵਗੈਰਾ ਦੀ, ਪੈਪ ਵਗੈਰਾ ਆਪਾਂ ਕਾਹਦੀ ਪਾਉਣੀ ਹੈ, ਇਹਦੇ ਬਾਰੇ ਜ਼ਰੂਰ ਦੱਸੋ ਬਾਈ, ਕੀ ਕੀ ਆਪਾਂ ਜਿਹਦੇ 'ਚ ਯੂਜ਼ ਕੀਤਾ।
ਹਾਂਜੀ ਹਾਂਜੀ। ਠੀਕ ਹੈ ਬਾਈ। ਇਹ ਬਾਈ ਨੇ ਆਪਾਂ ਨੂੰ ਸਾਰਾ ਉਹ ਕਰਕੇ ਰਾਏ ਨਾਲ ਕੀਤਾ ਹੈਗਾ।
ਠੀਕ ਹੈ, ਫਿਨੋਲੈਕਸ।
ਫਿਨੋਲੈਕਸ ਕੰਪਨੀ ਪਾਈਪ ਪਾਈ ਹੈ, ਪਲੰਬਰ ਕੰਪਨੀ ਦੇ ਆਪਾਂ ਨੇ ਆਹ ਸਾਰੀ ਫਿਟਿੰਗ ਕਰੀ ਹੈਗੀ, ਡਾਈਵੇਟਰ ਵਗੈਰਾ।
ਠੀਕ ਹੈ, ਠੀਕ ਹੈ ਬਾਈ। ਤੇ ਕਹਿਣ ਦਾ ਮਤਲਬ ਬਾਈ ਜਦੋਂ ਕੰਮ ਕਰਵਾਇਆ ਬਾਈ ਉਹਨਾਂ ਨੇ ਤੁਹਾਨੂੰ ਦੱਸਤਾ ਸੀ ਵੀ ਕੰਪਨੀ ਤੁਸੀਂ ਆਪਦੇ ਹਿਸਾਬ ਨਾਲ ਸਿਲੈਕਟ ਕਰੋ।
ਅਤੇ ਹਾਂ, ਕੰਮ ਕੰਮ ਵੀ ਵਧੀਆ ਹੋਣਾ ਚਾਹੀਦਾ, ਪੈਸਿਆਂ ਦਾ ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਵੀ ਕੰਮ ਪੂਰਾ ਓਕੇ ਹੋਣਾ ਚਾਹੀਦਾ।
ਤੇ ਬਾਈ ਹੁਣ ਤੱਕ ਕੀ ਕੀ ਕੰਮ ਹੋ ਗਿਆ ਸਾਰਾ ਜਿਹੜਾ ਤੁਹਾਡੇ ਵਾਲਾ ਕੰਮ ਆ?
ਬਸ ਜੀ, ਇੱਕ ਆਪਣਾ ਲੋਬੀ 'ਚ ਵਾਸ਼ ਬੇਸਿਨ ਆ ਗਿਆ, ਕਿਚਨ ਹੋ ਗਈ ਜੀ, ਇੱਕ ਬਾਹਰ ਵਾਸ਼ ਵਾਸ਼ਰੂਮ ਹੈ ਜੀ, ਉਹ ਤਿਆਰ ਹੋ ਗਿਆ, ਇੱਕ ਆਹ ਤਿਆਰ ਹੋ ਗਿਆ ਵਾਸ਼ਰੂਮ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਧਰ ਹੋ ਗਿਆ ਜੀ। ਹਾਂ, ਕਿਤੇ ਕਿਤੇ ਬਾਈ ਸ਼ੀਟ ਵਗੈਰਾ ਜੜਨ ਵਾਲੀ ਰਹਿੰਦੀ ਹੈ ਹਨਾ ਬਾਈ।
ਅਤੇ
ਇੱਧਰ ਕਿਚਨ ਆ ਗਿਆ, ਬਾਹਰਲੇ ਪਾਸੇ ਗੇਟ ਆ ਗਿਆ, ਦਿਖਾ ਦਿਓ ਡਿਜ਼ਾਈਨ, ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਹਾਂ ਕੋਠੀ ਦਾ।
ਹਾਂਜੀ ਉਹ
ਤੇ ਇੱਕ ਚੀਜ਼ ਆ ਬਾਈ ਹਨਾ, ਜਿਵੇਂ ਕਿ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਇੱਕ ਨਵੇਂ ਨਵਾਂ ਡਿਜ਼ਾਈਨ ਲੈ ਕੇ ਆਉਂਦੇ, ਜਿਹੜਾ ਕਿ ਇੱਕ ਕਿਸੇ ਵਧੀਆ ਆਪਣੇ ਭਰਾ ਨੇ, ਆਰਕੀਟੈਕਟ ਨੇ ਬਣਾਇਆ ਹੁੰਦਾ, ਕਿਸੇ ਠੇਕੇਦਾਰ ਭਰਾ ਨੇ ਉਹ ਬਣਾਈ ਹੁੰਦੀ ਹੈ ਕੋਠੀ ਜੀ, ਕਿਸੇ ਪਲੰਬਰ ਭਰਾ ਦਾ ਜਿਹੜਾ ਕੰਮ ਹੋਇਆ ਹੁੰਦਾ, ਜੋ ਵੀ ਆਪਣੇ ਨਾਲ ਆਪਣੇ ਨਾਲ ਮੌਜੂਦ ਹੁੰਦਾ ਭਰਾ, ਜਿਵੇਂ ਅੱਜ ਪਲੰਬਰ ਭਰਾ ਮੌਜੂਦ ਆਪਣੇ ਨਾਲ, ਬਾਈ ਮਾਲਕ ਵੀ ਆਪਣੇ ਨਾਲ ਮੌਜੂਦ ਆ। ਜਿਹੜਾ ਕੰਮ ਕੋਠੀ ਦੇ ਵਿੱਚ ਹੋਇਆ ਉਹਦੇ ਬਾਰੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਨਾਲ ਦੀ ਨਾਲ ਤੁਸੀਂ ਕੋਠੀ ਦਾ ਡਿਜ਼ਾਈਨ ਦੇਖ ਸਕਦੇ ਹੋ, ਜਿੰਨਾ ਕੰਮ ਹੋਇਆ ਉਹਦੇ 'ਚ ਉਹ ਦੇਖ ਸਕਦੇ ਹੋ। ਤੇ ਬਾਈ ਗੁਰਪਿਆਰ, ਜਿਵੇਂ ਤੁਸੀਂ ਸਾਰਾ ਕੰਮ ਪਲੰਬਰ ਦਾ ਕੀਤਾ ਹੈ ਨਾ, ਇਹਦੇ ਬਾਰੇ ਕੰਮ ਬਾਰੇ ਬਾਈ ਜਿਵੇਂ ਸਮਾਨ ਹੋ ਗਿਆ ਲਾਇਆ ਹੈ ਨਾ, ਟੂਟੀਆਂ ਵਗੈਰਾ ਦਾ ਫਿਟਿੰਗ ਥੋੜਾ ਮੋਟਾ ਕੰਮ ਰਹਿੰਦਾ ਹੈ ਨਾ ਜੀ।
ਹਾਂਜੀ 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 ਰਹਿੰਦਾ ਜੀ।
ਤੇ ਆਪਾਂ ਤੁਹਾਡਾ ਕੰਮ ਦਿਖਾ ਰਹੇ ਹਾਂ, ਨਾਲ ਨਾਲ ਦੀ ਨਾਲ ਕੋਠੀ ਦਿਖਾ ਰਹੇ ਹਾਂ, ਬਾਈ ਹੋਰੀ ਮੌਜੂਦ ਆ ਆਪਣੇ ਨਾਲ। ਤੇ ਇਹਦੇ 'ਚ ਬਾਈ ਤੁਸੀਂ ਕੀ ਪ੍ਰੈਫਰ ਕੀਤਾ ਬਾਈ ਹੋਰਾਂ ਨੂੰ ਜਦੋਂ ਸਟਾਰਟਿੰਗ ਦੇ ਵਿੱਚ ਕੰਮ ਕਰਨਾ ਸੀ, ਤੁਹਾਡੀ ਕਿੱਥੇ ਕਿੱਥੇ ਰਾਏ ਲਈ ਕਿ ਤੁਹਾਨੂੰ ਇਹ ਕਹਿਤਾ ਸੀ ਵੀ ਬਾਈ ਤੁਸੀਂ ਕੰਮ ਕਰਨਾ, ਸਮਾਨ ਲਿਆ ਕੇ ਦਿੱਤਾ ਸੀ?
ਠੀਕ ਹੈ ਜੀ। ਮੈਨੂੰ ਕਹਿੰਦਾ ਸੀ ਵੀ ਕੰਮ ਵਧੀਆ ਕਰਨਾ, ਕਿਉਂਕਿ ਬਾਈ ਜ਼ਿਆਦਾ ਡਿਊਟੀ 'ਤੇ ਰਹਿੰਦੇ ਨੇਗੇ, ਆਰਮੀ 'ਚ ਨੇ, ਕਿਉਂਕਿ ਕੰਮ ਸਮਾਨ ਵੀ ਸਾਰਾ ਮੈਂ ਆਪ ਖੁਦ ਲਿਆ ਕੇ ਲਾਇਆ ਗਿਆ।
ਆਰਮੀ 'ਚ ਨੇ? ਹਾਂ ਬਾਈ, ਉੱਥੇ ਜ਼ਿੰਮੇਵਾਰੀ ਵੱਧ ਜਾਂਦੀ ਹੈ ਬਾਈ ਹਨਾ।
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਜੀ, ਅਤੇ ਸਾਰਾ ਸਮਾਨ ਮੈਂ ਆਪ ਲਿਆ ਕੇ ਲਾਇਆ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਆ ਦਿਖਾ ਦਿਓ ਬਾਈ
ਅਤੇ ਆਹ ਆਪਣਾ ਬਾਥਰੂਮ ਤਿਆਰ ਹੋਇਆ ਗਾ, ਆਪਾਂ ਨੇ ਪਲੰਬਰ ਕੰਪਨੀ ਦੇ ਡਾਈਵੇਟਰ ਲਾਏ ਨੇ ਜੀ।
ਅੰਦਰ ਪਾਈਪ ਬਾਈ, ਅੰਦਰ ਪਾਈਪ।
ਇਹ ਫਿਨੋਲੈਕਸ ਕੰਪਨੀ ਦੀ ਪਈ ਹੈ ਸਾਰੀ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜਦੋਂ ਤੁਹਾਨੂੰ ਜ਼ਿੰਮੇਵਾਰੀ ਦੇਤੀ, ਸਮਾਨ ਤੁਸੀਂ ਖੁਦ ਲਿਆ ਕੇ ਲਾਇਓ, ਤਾਂ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਰੋਜ਼ ਦਾ ਕੰਮ ਕਰਦੇ ਹੋ, ਜਿਹੜੀ ਚੀਜ਼ ਉਹਦੇ ਬੈਸਟ ਹੈਗੀ ਉਹ ਲਾ ਕੇ ਲਾਈ ਹੈ।
ਹਾਂ ਹਾਂ, ਸਾਰੀ ਮੈਂ ਖੁਦ ਲਿਆ ਕੇ ਲਈ, ਆਪਣੇ ਹੱਥੀਂ ਲੈ ਕੇ ਆਇਆ ਗਾ, ਉਹ ਲਾਈ ਹੈ ਜੀ।
ਠੀਕ ਹੈ, ਠੀਕ ਹੈ।
ਬਾਈ ਮੈਨੂੰ ਕਹਿੰਦਾ ਸੀ ਕੋਈ ਚੱਕਰ ਨਹੀਂ ਆ, ਤੂੰ ਸਮਾਨ ਲਿਆ।
ਤੇ ਠੀਕ ਹੈ, ਠੀਕ ਹੈ। ਤੇ ਇਹ ਵਾਸ਼ਰੂਮ ਆ ਗਿਆ ਬਾਈ, ਲੌਬੀ ਨਾਲ ਇਹ ਅਟੈਚ ਹੈਗਾ।
ਅਟੈਚ ਹੈਗੀ ਜੀ।
ਤੇ ਆਪਾਂ ਬਾਈ ਉਧਰੋਂ ਡਰਾਇੰਗ ਰੂਮ ਦਿਖਾਤਾ ਸੀ, ਕਿਚਨ ਦਿਖਾਤਾ ਸੀ, ਇੱਕ ਬੈੱਡਰੂਮ ਨਾਲ ਦੀ ਨਾਲ ਡਿਜ਼ਾਈਨ ਦੱਸੀ ਜਾਓ। ਇੱਧਰ ਬੈੱਡਰੂਮ ਆ ਗਿਆ।
ਹਾਂਜੀ।
ਬੈੱਡਰੂਮ ਬਾਈ ਕਿਸੇ ਨਾਲ ਅਟੈਚ ਤਾਂ ਕੀਤਾ ਨਹੀਂ ਹੈ ਨਾ ਵਾਸ਼ਰੂਮ?
ਨਾ ਨਾ, ਅਟੈਚ ਨਹੀਂ ਕੀਤਾ ਜੀ ਕਿਸੇ ਨਾਲ ਵੀ, ਉੱਪਰ ਕੀਤਾ ਜੀ।
ਉੱਪਰ ਕੀਤਾ। ਅੱਛਾ, ਥੱਲੇ ਬਾਈ ਕਿਤੇ ਕਿਸੇ ਕਿਸੇ ਕੋਠੀ 'ਚ ਆਪਾਂ ਦੇਖਦੇ ਹੁੰਦੇ ਆ ਅਟੈਚ ਹੁੰਦਾ ਵੀ ਹੈ, ਕਿਸੇ 'ਚ ਹੁੰਦਾ ਨਹੀਂ। ਇੱਧਰ ਕੀ ਆ ਗਿਆ ਬਾਈ?
ਇਹ ਆਪਣਾ ਸਟੋਰ ਰੂਮ ਆ ਗਿਆ ਜੀ।
ਸਟੋਰ ਰੂਮ ਆ ਗਿਆ ਹੈ।
ਹਾਂਜੀ
ਤੇ ਆਹ ਦੇਖੋ ਜੀ, ਇੱਧਰ ਸਟੋਰ ਰੂਮ ਆ ਗਿਆ। ਵਿੱਚ ਹੁਣ ਸਟਾਰਟ ਕੀਤਾ, ਟਾਇਲ ਦਾ ਕੰਮ ਸਟਾਰਟ ਕਰ ਲਿਆ ਹਨਾ।
ਹਾਂਜੀ ਹਾਂਜੀ।
ਤੇ ਇੱਥੇ ਬਾਈ ਬਾਈ ਹੋਰੀ ਵੀ ਉਹਦੇ ਨਾਲ ਮੌਜੂਦ ਸੀਗੇ ਜਦੋਂ ਤੁਸੀਂ ਤੁਹਾਡੇ ਤੋਂ ਰਾਇ ਲਈ ਹੋਣੀ ਭਰਾ ਹੋਰਾਂ ਨੇ?
ਹਾਂ, ਨਾਲ ਸੀਗੇ ਜੀ, ਮੌਜੂਦ ਸੀਗੇ ਜੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਕਿਉਂਕਿ ਬਾਈ ਡਿਊਟੀ 'ਤੇ ਰਹਿੰਦੇ ਜ਼ਿਆਦਾਤਰ।
ਠੀਕ ਹੈ,
ਬਾਈ ਨੇ ਲੱਕੜ ਖਰੀਦ ਕੇ ਰੱਖ ਲਈ ਸੀਗੀ, ਕਿਉਂਕਿ ਜੋੜੀ ਵਾਲਾ ਮਿਸਤਰੀ ਵੀ ਮੈਂ ਹੀ ਉਹ ਕਰਿਆ ਸੀ ਇਹਨਾਂ ਨੂੰ, ਅਤੇ ਬਾਈ ਨੇ ਆਪਣੀ ਰਾਏ ਨਾਲ ਹੀ ਸਾਰਾ ਕੰਮ ਕਰਿਆ ਖਰੀਦ।
ਠੀਕ ਹੈ। ਅੱਛਾ ਅੱਛਾ, ਵੀ ਲੱਕੜ ਖਰੀਦ ਲਈ ਸੀਗੀ ਪਹਿਲਾਂ।
ਉਹ ਤੋਂ ਬਾਅਦ 'ਚ ਬਾਈ ਡਿਊਟੀ 'ਤੇ ਚਲੇ ਗਏ, ਮਿਸਤਰੀ ਨੇ ਆਪਣਾ ਵਧੀਆ ਕੰਮ ਕੀਤਾ।
ਠੀਕ ਹੈ। ਠੀਕ ਹੈ। ਕਹਿਣ ਦਾ ਮਤਲਬ ਬਾਈ ਤੁਹਾਡੀ ਇਕੱਲੀ ਪਲੰਬਰ ਦੇ ਕੰਮ ਦੀ ਡਿਊਟੀ ਨਹੀਂ ਸੀ, ਭਰਾ ਹੋਰਾਂ ਨੇ ਤੁਹਾਨੂੰ ਇਹ ਵੀ ਕਹਿਤਾ ਵੀ ਆਪਣਾ ਨਾਲ ਨਾਲ ਦੇਖ ਰੇਖ 'ਚ ਦੂਜਾ ਕੰਮ ਵੀ ਕਰਵਾਈ ਚੱਲਿਓ।
ਹੂੰ। ਹਾਂਜੀ ਹਾਂਜੀ
ਤੇ ਆਜੋ ਬਾਈ ਦਿਖਾਉਣੇ ਆਪਾਂ। ਇੱਧਰ ਆ ਗਿਆ ਜੀ ਬੈੱਡਰੂਮ ਦੂਜਾ, ਦੂਸਰਾ ਬੈੱਡਰੂਮ ਆ ਗਿਆ। ਦੋ ਬੈੱਡਰੂਮ ਆਪਾਂ ਤੁਹਾਨੂੰ ਦਿਖਾਏ ਆ, ਬਹੁਤ ਸੋਹਣਾ ਡਿਜ਼ਾਈਨ ਆ ਕੋਠੀ ਦਾ। ਤੇ ਆਜੋ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ ਜੀ ਹੁਣ। ਤੇ ਥੱਲੇ ਏਰੀਆ ਹੈਗਾ ਜੀ ਪੰਦਰਾਂ ਸੌ ਸਕੁਅਰ ਫੁੱਟ ਤੇ ਉੱਪਰ ਹੈਗਾ ਜੀ ਹਜ਼ਾਰ ਕੁ। ਅਗਰ ਕਿਸੇ ਭਰਾ ਨੇ ਪੱਚੀ ਸੌ ਏਰੀਆ ਦੀ ਕੋਠੀ ਬਣਾਉਣੀ ਹੋਵੇ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਅਗਰ ਕੋਈ ਪਲੰਬਰ ਦਾ ਕੰਮ ਕਰਾਉਣਾ ਹੋਵੇ, ਭਰਾ ਹੋਰਾਂ ਦਾ ਆਪਾਂ ਨੰਬਰ ਦੇ ਦਾਂਗੇ, ਪਲੰਬਰ ਦਾ ਕੰਮ ਵੀ ਬਾਈ ਹੋਰੀ ਸੋਹਣਾ ਕਰਦੇ ਆ। ਤੇ ਬਾਈ ਹੋਰਾਂ ਤੋਂ ਵੀ ਆਪਾਂ ਜਾਣਾਂਗੇ ਜਿਹੜੇ ਫੌਜੀ ਸਾਹਿਬ ਨੇ ਵੀ ਬਾਈ ਭਰਾ ਹੋਰਾਂ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ, ਉਹ ਵੀ ਦੱਸਣਗੇ ਬਾਈ ਹੋਰੀ। ਟਾਇਲ ਦੀ ਗੱਲ ਕਰੀਏ ਆਪਾਂ, ਤੁਹਾਡੇ ਕੋਲੇ ਅਲੱਗ-ਅਲੱਗ ਡਿਜ਼ਾਈਨ ਦੀ ਟਾਇਲ ਲਾਈ ਹੋਈ ਹੈ ਸਾਰੇ 'ਚ ਨਾ?
ਹਾਂਜੀ। ਥੱਲੇ ਅਸੀਂ ਨੇ ਹੋਰ ਲਾਈ ਹੈ ਜੀ, ਉੱਪਰ ਅਸੀਂ ਨੇ ਹੋਰ ਲਾਈ ਹੈ ਜੀ, ਅਤੇ ਬਾਹਰਲੀ ਸਾਈਡ ਹੋਰ ਟਾਇਲ ਲਾਈ ਹੈ ਜੀ ਆਪਾਂ ਨੇ।
ਠੀਕ ਹੈ ਬਾਈ। ਤੇ ਉੱਪਰ ਵਾਲੇ ਪੋਰਸ਼ਨ, ਬਾਹਰਲੀ ਫਲੋਰ ਟਾਇਲ ਆ ਜਿਹੜੀ ਉੱਪਰ ਵਾਲੇ ਪੋਰਸ਼ਨ ਦੇ ਹੋਰ ਹੈ।
ਹੋਰ ਨੀਚੇ ਵਾਲੇ ਦੀ ਹੋਰ ਹੈ ਜੀ।
ਠੀਕ ਹੈ ਬਾਈ। ਤੇ ਕਿੱਥੋਂ ਬਾਈ ਕੀਤੀ ਸੀ ਬਾਈ ਇਹ ਵੀ?
ਸਰ ਇਹ ਅਸੀਂ ਨੇ ਗੋਰਾ ਟਾਇਲ ਤੋਂ ਬਾਈ ਕੀਤੀ ਜੀ, ਰਾਮਪੁਰੇ ਤੋਂ ਜੀ।
ਟਰੰਪਰੇ ਤੋਂ ਗੋਰਾ ਟਾਇਲ ਵਾਲੇ ਤੋਂ।
ਹਾਂਜੀ
ਠੀਕ ਹੈ ਬਾਈ, ਠੀਕ ਹੈ। ਤੇ ਆਪਾਂ ਜ਼ਿਆਦਾਤਰ ਕੋਠੀਆਂ ਦੇ ਵਿੱਚ ਜਾਂਦੇ ਹਾਂ ਬਾਈ, ਜ਼ਿਆਦਾਤਰ ਟਾਇਲ ਲੱਗੀ ਹੁੰਦੀ ਆ ਉਹਨਾਂ ਦੀ, ਕਿਉਂਕਿ ਬਾਈ ਤੁਹਾਨੂੰ ਉਹਦਾ ਰੇਟ ਸਹੀ ਲੱਗਿਆ ਜਾਂ ਕਿਵੇਂ ਜਾਂ ਕੁਆਲਿਟੀ?
ਹਾਂਜੀ ਹਾਂਜੀ। ਨਾ ਰੇਟ ਜਾਇਜ਼ ਲੱਗਾ, ਵਧੀਆ ਵਧੀਆ ਡੀਲ ਕਰਦੇ ਨੇ ਜੀ।
ਠੀਕ ਹੈ ਬਾਈ, ਜਾਇਜ਼ ਰੇਟ ਦੇ ਵਿੱਚ।
ਹਾਂਜੀ, ਜਾਇਜ਼ ਰੇਟ ਦੇ ਵਿੱਚ ਮਿਲ ਗਈ।
ਠੀਕ ਹੈ, ਠੀਕ ਹੈ। ਤੇ ਤੁਸੀਂ ਬਾਈ ਉਹਨਾਂ ਨੂੰ ਪ੍ਰੈਫਰ ਕੀਤਾ, ਖਰੀਦ ਲਈ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਉੱਪਰ ਦਿਖਾ ਦਿਓ ਕੀ ਕੀ ਬਣਿਆ ਹੋਇਆ। ਇੱਧਰ ਆ ਗਿਆ ਬੈੱਡਰੂਮ, ਖੁੱਲਾ ਬੈੱਡਰੂਮ ਹੈ ਵੀ ਹੈ ਨਾ ਬਾਈ, ਘੱਟੋ ਘੱਟ ਬਾਰਾਂ ਬਾਈ ਤੇਰਾਂ ਦਾ ਹੋਊ ਹਨਾ।
ਆਪਣਾ ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ
ਤੇ ਨਾਲ ਵਾਸ਼ਰੂਮ ਅਟੈਚ ਹੈ ਬਾਈ। ਇੱਧਰ ਬਾਈ ਉਹਨਾਂ ਨੇ ਉੱਪਰ ਕੰਮ ਕੀਤਾ ਹੋਇਆ ਸਾਰਾ ਇਹਦੇ ਚ ਪਲੰਬਰ ਦਾ, ਦਿਖਾ ਦਿਓ।
ਹਾਂਜੀ
ਆ ਜਾਓ ਬਾਈ, ਇੱਧਰ ਵੀ ਦਿਖਾ ਦਈਏ। ਬੈੱਡਰੂਮ ਆ ਗਿਆ, ਇੱਕ ਵਾਸ਼ਰੂਮ ਅਟੈਚ ਹੈ।
ਹਾਂਜੀ ਹਾਂਜੀ।
ਇੱਧਰ ਆ ਗਿਆ ਬਾਹਰਲਾ ਏਰੀਆ। ਤੇ ਇੱਧਰ ਬਾਈ
ਇਹ ਆਪਣਾ ਪੂਜਾ ਰੂਮ ਆ ਗਿਆ ਜੀ।
ਅੱਛਾ ਪੂਜਾ ਰੂਮ ਉੱਪਰ ਰੱਖਤਾ ਬਾਈ ਨਾ।
ਹਾਂਜੀ, ਉੱਪਰ ਰੱਖਤਾ ਜੀ।
ਤੇ ਕਈ ਕੋਠੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਬਾਈ ਥੱਲੇ ਵੀ ਹੁੰਦਾ, ਵੈਸੇ ਉੱਪਰ ਵਧੀਆ ਹੈ ਨਾ।
ਹਾਂ, ਉੱਪਰ ਠੀਕ ਹੈ ਜੀ।
ਉੱਪਰ ਕਹਿਣ ਦਾ ਮਤਲਬ ਵੀ ਡਿਸਟਰਬੈਂਸ ਨਹੀਂ ਹੈਗੀ, ਆਪਾਂ ਕਿਉਂਕਿ ਯੂਜ਼ ਘੱਟ ਕਰਦੇ ਏਰੀਏ ਨੂੰ, ਤੇ ਉੱਪਰ ਆ ਕੇ ਬੈਠ ਸਕਦੇ ਹਾਂ ਨਾ।
ਡਿਸਟਰਬੈਂਸ ਨਹੀਂ ਜੀ, ਯੂਜ਼ ਘੱਟ ਕਰਦੇ ਹਾਂ। ਵਧੀਆ ਸ਼ਾਂਤੀ ਨਾਲ ਬੰਦਾ ਪਾਠ ਪੂਜਾ ਕਰ ਸਕਦਾ ਜੀ।
ਹਾਂ, ਤੇ ਇੱਧਰ ਉੱਪਰ ਏਰੀਆ ਆ ਗਿਆ ਜੀ। ਆਹ ਦਿਖਾ ਦਿਓ ਬਾਈ, ਆ ਜਾਓ। ਇੱਥੇ ਬਾਈ ਗਲਾਸ ਲਾਤਾ ਲਿਆ ਕੇ ਹੈ।
ਹਾਂ, ਗਲਾਸ ਲੱਗ ਗਏ।
ਠੀਕ ਹੈ। ਤੇ ਕੋਠੀ ਬਣੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਇਹਨਾਂ ਨੂੰ ਸਾਲ ਕੁ ਹੋਇਆ ਜੀ।
ਅੱਛਾ, ਸਾਲ ਤੇ ਸਾਰਾ ਹੋ ਗਿਆ ਜੀ ਕੰਪਲੀਟ ਬਾਈ ਹੈ।
ਹਾਂਜੀ ਹਾਂਜੀ।
ਜਿਵੇਂ ਹੁਣ ਭਰਾ ਉਹਨਾਂ ਨਾਲ ਤੁਸੀਂ ਤੁਸੀਂ ਤਾਂ ਘੱਟ ਰਹਿੰਦੇ ਹੋ, ਛੁੱਟੀ ਘੱਟ ਮਿਲਦੀ ਹੈ ਆਰਮੀ ਚੋਂ।
ਹਾਂ ਹਾਂ ਬਾਈ।
ਬਾਈ ਉਹਨਾਂ ਨੇ ਕੰਮ ਕੀਤਾ ਇੱਥੇ ਪਲੰਬਰ ਦਾ, ਤੇ ਹੋਰ ਕੰਮਾਂ 'ਚ ਵੀ ਬਾਈ ਉਹਨਾਂ ਨੇ ਤੁਹਾਨੂੰ ਚੰਗੀ ਰਾਏ ਦਿੱਤੀ, ਨਾਲੇ ਗੌਰ ਰੱਖੀ ਬਾਈ ਕੰਮ ਦੀ ਹੈ ਨਾ।
ਹਾਂਜੀ। ਹਾਂ ਬਈ ਪੂਰੀ ਬਾਈ ਜਿਵੇਂ ਬਾਈ
ਤੇ ਬਾਈ ਕਿਵੇਂ ਲੱਗਿਆ ਤੁਹਾਨੂੰ ਬਾਈ ਉਹਨਾਂ ਦਾ ਜਿਹੜਾ ਕੰਮ ਹੈ, ਮੰਨ ਕੇ ਚੱਲੋ ਜਿਹੜਾ ਬਾਈ ਉਹਨਾਂ ਨੇ ਗੌਰ ਦੇਖੇ ਦੇਖ ਰੇਖ 'ਚ ਕੰਮ ਕਰਵਾਇਆਗਾ?
ਬਾਈ ਇਹਦਾ ਕੰਮ ਬਹੁਤ ਵਧੀਆ ਲੱਗਿਆ ਬਾਈ। ਲੱਕੜ ਦੇ ਕੰਮ ਦੀ ਵੀ ਆਪਾਂ ਨੇ ਇਹਦੇ ਜ਼ਿੰਮੇਵਾਰੀ ਰੱਖਤੀ ਸੀ ਵੀ ਇਹੀ ਕਰਾਊਗਾ ਕੰਮ ਬਾਈ।
ਠੀਕ ਹੈ, ਠੀਕ ਹੈ ਬਾਈ, ਠੀਕ ਠੀਕ ਹੈ ਬਾਈ,
ਪੱਥਰ ਦਾ ਵੀ ਇੱਦਾਂ ਹੀ। ਠੀਕ ਹੈ ਬਾਈ। ਬਾਕੀ ਹੋਰ ਆਪਣਾ ਜਿਹੜਾ ਲਾਈਟ ਲੂਟ ਦਾ ਕੰਮ ਵੀ ਹੈ ਨਾ, ਸਾਰੇ ਗੌਰ ਰੱਖੀ ਬੰਦੇ ਬਈ ਵਧੀਆ।
ਠੀਕ ਹੈ। ਵੀ ਗੌਰ ਰੱਖੀ ਬੰਦੇ ਨੇ। ਕਹਿਣ ਦਾ ਮਤਲਬ ਇਹ ਨਹੀਂ ਸੀਗਾ ਵੀ ਜੇ ਇਕੱਲਾ ਆਪਦਾ ਪਲੰਬਰ ਦਾ ਕੰਮ ਕਰਕੇ ਗਿਆ, ਪਰ ਉਹ ਕੰਮ ਨਹੀਂ ਸੀ।
ਹਾਂ ਹਾਂ ਬਾਈ।
ਜਦੋਂ ਬਾਈ ਤੁਸੀਂ ਬਾਹਰ ਸੀਗੇ, ਤੁਸੀਂ ਡਿਊਟੀ ਲਾਤੀ ਵੀ ਆਹ ਆਹ ਕੰਮਾਂ 'ਚ ਦੇਖ ਰੇਖ ਕਰੀ, ਤਾਂ ਉਨੀ ਹੀ ਕੀਤੀ ਹੈ ਬਾਈ।
ਨਾ ਵਧੀਆ ਬਾਈ। ਹਾਂ ਹਾਂ ਬਾਈ। ਹਾਂ ਬਈ, ਉਹ ਸਟੀਲ ਦਾ ਕੰਮ ਵੀ ਜਿਵੇਂ ਹੋਇਆ ਆਪਣਾ, ਇਹਦੀ ਦੇਖ ਰੇਖ ਹਾਂ ਬਈ ਵਧੀਆ ਹੋਇਆ।
ਠੀਕ ਹੈ ਬਾਈ, ਜਿਵੇਂ ਇੱਥੇ ਆਪਾਂ ਸਟੀਲ ਲਾਈ ਹੈ, ਉਧਰ ਪੌੜੀਆਂ ਦੇ ਵਿੱਚ ਵੀ ਲਾਈ ਹੈ।
ਹਾਂ ਹਾਂ ਬਾਈ।
ਬਾਈ ਇੱਕ ਚੀਜ਼ ਹੋਰ ਹੈ ਨਾ, ਜਦੋਂ ਕਿਸੇ ਬੰਦੇ ਦੀ ਆਪਾਂ ਜ਼ਿੰਮੇਵਾਰੀ ਲਾ ਦਿੰਦੇ ਹਾਂ, ਉਹ ਵਧ ਜਾਂਦੀ ਹੈ ਜ਼ਿੰਮੇਵਾਰੀ। ਇੱਕ ਤਾਂ ਇਹ ਹੁੰਦਾ ਹੁੰਦਾ ਵੀ ਤੇਰਾ ਕੰਮ ਹੈ ਬਾਈ ਤੂੰ ਕਰ ਦੇ, ਇੱਕ ਹੁੰਦਾ ਵੀ ਸਾਰੇ ਕੰਮਾਂ 'ਚ ਗੌਰ ਕਰ, ਹੈ ਨਾ ਬਾਈ।
ਉਹ ਤਾਂ ਹੈ ਬਾਈ। ਹਾਂ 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 ਬਾਈ। ਹਾਂ ਬਾਈ, ਉਹ ਤਾਂ ਹੈ।
ਉੱਥੇ ਬਾਈ ਬਹੁਤ ਫਰਕ ਪੈਂਦਾ। ਤੇ ਇੱਕ ਚੰਗਾ ਮਿਸਤਰੀ ਤੁਹਾਨੂੰ ਮਿਲਦਾ ਤੇ ਨਾਲ ਇੱਕ ਜ਼ਿੰਮੇਵਾਰ ਬੰਦਾ ਮਿਲਦਾ ਬਾਈ, ਬਹੁਤ ਵੱਡੀ ਗੱਲ ਹੁੰਦੀ ਹੈ। ਬਾਈ ਗੁਰਪਿਆਰ ਦਾ ਨੰਬਰ ਆਪਾਂ ਦੇਵਾਂਗੇ। ਜਦੋਂ ਤੁਸੀਂ ਕਿਤੇ ਵੀ ਬਾਈ ਕੰਮ ਕੰਮ ਬਾਈ ਗੁਰਪਿਆਰ ਕਿੰਨੇ ਕੁ ਏਰੀਏ 'ਚ ਕਰ ਦਿਓਗੇ ਪਲੰਬਰ ਦਾ ਕੰਮ ਆ ਜਿਹੜਾ?
ਪਲੰਬਰ ਦਾ ਕੰਮ ਸਾਰੇ ਕਿਤੇ ਕਰ ਦਿੰਦੇ ਹਾਂ, ਆਲ ਸਾਰੇ ਕਰ ਦਿੰਦੇ ਹਾਂ।
ਆਲ ਓਵਰ ਪੰਜਾਬ 'ਚ ਸਾਰੇ ਕਰ ਦੋਗੇ ਬਾਈ? ਤੁਸੀਂ ਨਾ ਜੋ ਵੀ ਕਿਤੇ ਵੀ ਕੰਮ ਕਰਾਉਣਾ ਪਲੰਬਰ ਦਾ ਬਾਈ ਕੋਠੀ ਦੇ ਵਿੱਚ, ਭਰਾ ਹੋਰਾਂ ਨਾਲ ਕੰਟੈਕਟ ਕਰਿਓ, ਆਪਾਂ ਸਕਰੀਨ ਤੇ ਨੰਬਰ ਦੇਵਾਂਗੇ ਤੇ ਕਿਤੇ ਵੀ ਕੰਮ ਕਰਵਾ ਸਕਦੇ ਹੋ ਆਲ ਓਵਰ ਪੰਜਾਬ 'ਚ। ਬਾਈ ਕਹਿੰਦਾ ਕਿਤੇ ਵੀ ਨਾਲ ਲੱਗਦੇ ਹਰਿਆਣੇ ਰੋਡ 'ਚ ਵੀ ਕਰ ਦੋਗੇ ਬਾਈ?
ਹਾਂ, ਵਗ
ਠੀਕ ਹੈ ਬਾਈ, ਸਾਰੇ ਕਿਤੇ ਬਾਈ ਹੋਰੀ ਕਿਤੇ ਕੰਮ ਕਰ ਦਾਂਗੇ ਅਸੀਂ, ਖਾਸ ਕਰਕੇ ਪਲੰਬਰ ਦਾ ਕੰਮ ਜੀ, ਕਿਉਂਕਿ ਬਾਈ ਹੋਰਾਂ ਦਾ ਚੌਦਾਂ ਪੰਦਰਾਂ ਸਾਲ ਦਾ ਐਕਸਪੀਰੀਅੰਸ ਹੈ। ਭਰਾ ਹੋਰਾਂ ਨੇ ਕੰਮ ਕਰਾਇਆ, ਨਾਲ ਨਾਲ ਬਾਈ ਹੋਰਾਂ ਨੇ ਸਾਰੀ ਕੋਠੀ ਦੇਖ ਰੇਖ 'ਚ ਦੂਜਾ ਕੰਮ ਵੀ ਨਾਲ।